ਐਸਜੀਪੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਅੱਜ ਪੰਜਾਬ ਪੁਲਿਸ ਤੋਂ ਇਨਸਾਫ ਨਾ ਮਿਲਣ ਵਾਲੇ ਕਰੀਬ ਪੰਦਰਾਂ ਪੀੜਿਤ ਪਰਿਵਾਰਾਂ ਨੇ ਪ੍ਰੈਸ ਸਾਹਮਣੇ ਆਪਣੀ ਹੱਡਬੀਤੀ ਦੱਸੀ ਤੇ ਪੰਜਾਬ ਪੁਲਿਸ ਉੱਤੇ ਸੁਣਵਾਈ ਨਾ ਕਰਨ ਦੇ ਦੋਸ਼ ਲਗਾਏ। ਇਸ ਮੌਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਵੀ ਫੂਕਿਆ ਗਿਆ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਇਕੱਠੇ ਹੋਏ ਪੀੜਿਤ ਪਰਿਵਾਰਾਂ ਵਿੱਚ ਭਾਰੀ ਰੋਸ ਸੀ ਕਿ ਜਿਸ ਸਰਕਾਰ ਨੂੰ ਅਸੀਂ ਚੁਣਿਆ, ਉਸੇ ਸਰਕਾਰ ਦੇ ਕਾਰਜਕਾਲ ਵਿੱਚ ਸਾਡੇ ਤੇ ਅੱਤਿਆਚਾਰ ਹੋ ਰਹੇ ਹਨ। ਇਸ ਮੌਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਇਹ ਪਰਿਵਾਰ ਇਨਸਾਫ ਲੈਣ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਹਨ, ਪਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕ ਰਹੀ। ਕਿਸੇ ਦੀ ਨਾਬਾਲਗ ਬੇਟੀ ਨਾਲ ਜਬਰ ਜਨਾਹ ਹੋਇਆ ਹੈ ਤੇ ਉਸ ਜਬਰ ਜਨਾਹ ਕਰਨ ਵਾਲਾ ਦੋਸ਼ੀ ਸਰੇਆਮ ਆਜ਼ਾਦ ਘੁੰਮ ਰਿਹਾ ਹੈ। ਕਿਸੇ ਨੂੰ ਜਨਰਲ ਜਾਤੀ ਦੇ ਲੋਕਾਂ ਨੇ ਕੁੱਟਿਆ, ਜਾਤੀ ਸੂਚਕ ਸ਼ਬਦ ਬੋਲੇ, ਪਰ ਉਹਨਾਂ ਤੇ ਐਸਟੀ ਐਸਸੀ ਐਕਟ ਲੱਗਣ ਦੇ ਬਾਵਜੂਦ ਕੋਈ ਗ੍ਰਿਫਤਾਰੀ ਨਹੀਂ ਹੋਈ। ਕੋਈ ਨਾਬਾਲਗ ਬੱਚੀ ਨੂੰ ਅਗਵਾ ਕਰਕੇ ਲੈ ਗਏ ਤੇ ਲਗਾਤਾਰ ਜਬਰ ਜਨਾਹ ਕਰ ਰਿਹਾ ਹੈ, ਪਰ ਅਗਵਾਕਾਰੀਆਂ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਕਿਸੇ ਦੇ ਪਤੀ ਨੂੰ ਗਾਇਬ ਹੋਇਆਂ ਤੇਰਾਂ ਸਾਲ ਹੋ ਚੁੱਕੇ ਹਨ, ਪਰ ਪੁਲਿਸ ਗਾਇਬ ਕਰਨ ਵਾਲੇ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ। ਕਿਸੇ ਦੇ ਘਰ ਕੋਠੀਆਂ ਤੇ ਭੂ ਮਾਫੀਆ ਨੇ ਨਾਜਾਇਜ਼ ਕਬਜ਼ੇ ਕੀਤੇ ਹੋਏ ਹਨ ਤੇ ਤਿੰਨ ਸਰਕਾਰਾਂ ਵੀ ਉਸ ਬਜ਼ੁਰਗ ਪਚੱਤਰ ਸਾਲਾ ਮਹਿਲਾ ਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਦਵਾ ਸਕੀ। ਕਈ ਮਾਮਲੇ ਜ਼ਮੀਨ ਨਾਲ ਸੰਬੰਧਿਤ ਹਨ, ਜਿਸ ਤੇ ਜ਼ਬਰਦਸਤੀ ਕਬਜ਼ੇ ਦੀਆਂ ਕੋਝੀਆਂ ਸ਼ਰਾਰਤਾਂ ਚੱਲ ਰਹੀਆਂ ਹਨ। ਕਿਸੇ ਔਰਤ ਨੂੰ ਸਰਪੰਚ ਦੇ ਘਰ ਵਿੱਚ ਜ਼ਬਰਦਸਤੀ ਬੰਦੀ ਬਣਾ ਕੇ ਉਸ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ ਤੇ ਉਸ ਦੀ ਜਗ੍ਹਾ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ, ਪਰ ਪੁਲਿਸ ਵੱਲੋਂ ਕੋਈ ਵੀ ਉਚੇਚੀ ਕਾਰਵਾਈ ਨਹੀਂ ਕੀਤੀ ਗਈ। ਸਰਦਾਰ ਕੁੰਬੜਾ ਨੇ ਬੋਲਦਿਆਂ ਕਿਹਾ ਕਿ ਅਜਿਹੇ ਹੋਰ ਕਿੰਨੇ ਮਸਲੇ ਦੱਸੀਏ ਜਿਨ੍ਹਾਂ ਦੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹਾਂਜੀ ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਦੱਸੋ, ਕੀ ਸਮੱਸਿਆ ਹੈਗੀ ਹੈ ਤੁਹਾਡੀ?
ਅਹ ਮੇਰਾ ਨਾਮ ਓਮ ਪ੍ਰਕਾਸ਼ ਸਚਦੇਵਾ, ਖੇੜਾ ਮਾਨਕਪੁਰ ਤੋਂ ਹੈਗਾ ਮੈਂ, ਤੇ ਮੈਂ ਇੱਕ ਦੋ ਹਜ਼ਾਰ ਤੇਈ ਚ ਜ਼ਮੀਨ ਦਾ ਬਿਆਨਾ ਕੀਤਾ ਸੀ ਤੇ ਜਿਹੜੀ ਪਾਰਟੀ ਨੇ ਖਰੀਦਿਆ, ਉਹ ਪਾਰਟੀ ਨੇ ਰਜਿਸਟਰੀ ਨਹੀਂ ਕਰਾਈ ਤੇ ਮੇਰੇ ਨਾਲ ਸਮਝੌਤਾ ਕਰਕੇ ਦਸ ਲੱਖ ਰੁਪਏ ਵਾਪਸ ਲੈ ਲਏ ਤੇ ਮੈਨੂੰ ਤਾਂ ਸਮਝੌਤੇ ਦੇ ਲਾਰੇ 'ਚ ਰੱਖਿਆ, ਮੈਨੂੰ ਪਰਦੇ 'ਚ ਰੱਖ ਕੇ ਉਹਨਾਂ ਨੇ ਹਾਜ਼ਰੀ ਲਵਾ ਲਈ ਤੇ ਰਜਿਸਟਰੀ ਕਰਾਉਣ ਲਈ ਉਹਨਾਂ ਨੇ ਕਦੀ ਮੈਨੂੰ ਕਿਹਾ ਨਹੀਂ। ਬਾਅਦ 'ਚ ਜਦ ਕੀਮਤਾਂ ਵੱਧ ਗਈਆਂ, ਸਾਡਾ ਪਿੰਡ ਜਿਹੜਾ ਮੋਹਾਲੀ ਵਿੱਚ ਸ਼ਾਮਲ ਹੋ ਗਿਆ, ਕੀਮਤਾਂ ਵੱਧ ਗਈਆਂ ਤਾਂ ਇਹਨਾਂ ਨੇ ਸਾਡੇ ਤੇ ਇੱਕ ਪੁਲਿਸ ਪਰਚਾ ਦਰਜ ਕਰਾਤਾ, ਇੱਕ ਦੀਵਾਨੀ ਕੇਸ ਨੂੰ ਫੌਜਦਾਰੀ ਬਣਾਤਾ। ਉਹਦੇ ਵਿੱਚ ਮੇਰੇ ਬੱਚੇ, ਮੇਰਾ ਸਾਰਾ ਪਰਿਵਾਰ ਸ਼ਾਮਲ ਕਰਤਾ। ਫਿਰ ਅਸੀਂ ਜ਼ਮਾਨਤ ਕਰਾ ਲਈ ਸੈਸ਼ਨ ਕੋਰਟ ਤੋਂ। ਇਹ ਜ਼ਮਾਨਤ ਦੇ ਵਿੱਚ ਇਹਨਾਂ ਨੇ ਸਾਨੂੰ ਅਰੈਸਟ ਕਰਕੇ ਸਾਡੇ ਤੋਂ ਕੁਝ ਪੇਪਰਾਂ ਤੇ ਖਾਲੀ ਤੇ ਲਿਖ ਤੇ ਸਾਈਨ ਕਰਾਏ ਤੇ ਅਸੀਂ ਫਿਰ ਹਾਈ ਕੋਰਟ ਪਹੁੰਚ ਕੀਤੀ। ਹਾਈ ਕੋਰਟ ਨੇ ਸਾਡਾ ਪਰਚਾ ਸੀ ਜਿਹੜਾ ਅਹ, ਉਹ ਤਾਂ ਸਾਡਾ ਪ੍ਰੋਸੀਡਿੰਗ ਸਟੇ ਕਰਤੀ। ਜਿਹੜੀ ਸਾਡੀ ਜ਼ਮਾਨਤ ਦੇ ਵਿੱਚ ਅਰੈਸਟ ਪਾਈ, ਉਹਦੇ 'ਚ contempt of court high court ਵੱਲੋਂ ਤਿੰਨ ਪੁਲਿਸ ਮੁਲਾਜ਼ਮ ਬਨੂੜ ਥਾਣੇ ਦੇ ਅਤੇ ਸ਼ਾਮ ਸੁੰਦਰ ਵਧਵਾ, ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਹੈ, ਉਹਦੇ ਖਿਲਾਫ ਇਹ ਦਰਜ ਕੀਤੀ ਹੈ ਤੇ ਹੋਰ ਪ੍ਰਭਾਵ ਵਧਾਉਣ ਲਈ ਇਹ ਇੱਕ ਪਰਚਾ ਮੇਰੇ ਤੇ ਹੋਰ ਇੱਕ ਝੂਠੀ ਦਰਖਾਸਤ ਲੈ ਕੇ ਕਰਤਾ, ਜਦ ਕਿ ਉਹਦੇ ਤੇ ਮੇਰੇ ਵੱਲੋਂ ਢਾਈ ਕਰੋੜ ਦਾ ਜਿਹੜਾ ਪਰਚਾ ਦਰਜ ਕਰਾਇਆ ਗਿਆ।
ਠੀਕ ਹੈ ਜੀ, ਤੇ ਹੁਣ ਕੀ ਅਹ, ਅੱਗੇ ਕਾਰਵਾਈ ਕੋਈ ਹੋਈ ਕੁਛ?
ਅਹ ਅੱਗੇ ਕਾਰਵਾਈ ਆਈ ਹੈ, ਪਟਿਆਲਾ ਪੁਲਿਸ ਤੇ ਕੋਈ ਕਾਰਵਾਈ ਕਰਦੀ ਨਹੀਂ, ਉੱਥੇ ਇਨਵੋਲਵਮੈਂਟ ਹੈਗੀ ਐਮਐਲਏ ਰਾਜਪੁਰਾ ਦੀ। ਤੇ ਉਸ ਤੋਂ ਬਾਅਦ ਮੈਂ ਐਲ ਕੇ ਯਾਦਵ ਜੀ, ਜਿਹੜੇ ਬੀਆਈਓ ਬੀਓਆਈ ਦੇ ਡਾਇਰੈਕਟਰ ਹੈਗੇ ਪੰਜਾਬ ਦੇ, ਉਹਨਾਂ ਨੂੰ ਦਰਖਾਸਤਾਂ ਦਿੱਤੀਆਂ ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਵੀ ਜਿਹੜੇ ਸਾਡੇ ਤੋਂ ਸਾਈਨ ਕਰਾਏ ਆ ਅਹ,
ਅਹ, ਭੈਣ ਜੀ, ਤੁਸੀਂ ਆਪਣਾ ਨਾਮ ਦੱਸ ਕੇ ਦੱਸਿਓ।
ਮੈਂ ਦਵਿੰਦਰ ਕੌਰ। ਮੈਂ ਇਹ ਕਹਿਣਾ ਚਾਹਾਂਗੀ ਕਿ ਮੇਰੇ ਹਸਬੰਡ ਦਾ ਲਗਭਗ ਇੱਕ ਸਾਲ ਹੋ ਗਿਆ ਐਕਸੀਡੈਂਟ ਹੋਇਆ। ਪੁਲਿਸ ਜ਼ਰੂਰ ਹਸਪੀਟਲ 'ਚ ਆਈ ਸੀ, ਬਿਆਨ ਜ਼ਰੂਰ ਲੈ ਕੇ ਗਈ ਹੈ, ਲੇਕਿਨ ਉਸ ਤੋਂ ਬਾਅਦ ਅਜੇ ਤੱਕ ਮਤਲਬ ਕਿ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਉਹਨਾਂ ਨੇ ਜਿਹੜੇ ਦੋਸ਼ੀ ਆ ਉਹਨਾਂ ਨੂੰ
ਜਿਨ੍ਹਾਂ ਨੇ ਐਕਸੀਡੈਂਟ ਕੀਤਾ ਸੀ, ਉਹਨਾਂ ਦਾ ਸਾਨੂੰ ਪਤਾ ਲੱਗ ਗਿਆ ਸੀ?
ਉਹਨਾਂ ਨੂੰ ਉਹਨਾਂ ਦਾ ਪਤਾ ਲੱਗ ਗਿਆ ਮੇਰੇ ਕੋਲ।
ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਕੀਤੀ?
ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਉਹਨਾਂ ਨੇ ਕਾਰਵਾਈ ਕੀਤੀ ਹੈ ਜਾਂ ਨਹੀਂ ਅਜੇ ਤੱਕ ਮੈਨੂੰ।
ਹੁਣ ਤੁਹਾਡੇ ਹਸਬੰਡ ਦੀ ਕੀ ਹਾਲਤ ਹੈ ਹੁਣ?
ਹਾਂਜੀ, ਅਜੇ ਹੁਣ ਉਹ ਹਾਲਾਤ ਬਹੁਤ ਜ਼ਿਆਦਾ ਡਿਟੀਰੀਓਰੇਟਿਡ ਹੈ, ਕੋਈ ਪਤਾ ਨਹੀਂ ਅੱਜ ਹੈ ਕਿ ਕੱਲ੍ਹ ਹੈ।
ਕਿਹੜੇ ਕਿਹੜੇ ਹਸਪਤਾਲ ਦੇ ਵਿੱਚ ਤੁਸੀਂ ਦਾ ਇਲਾਜ ਕਰਾਇਆ?
ਲੇਕਿਨ ਮੈਂ ਸਿਰਫ ਸੋਹਾਣਾ ਹਸਪੀਟਲ ਤੇ ਲੈ ਗਏ ਸੀ, ਉਹ ਵੀ ਕੋਈ ਮਤਲਬ ਕਿ ਸਰਪੰਚ ਸੀ, ਅਚਾਨਕ ਜਾਂਦਾ ਹੋਇਆ ਚੁੱਕ ਕੇ ਉਹਨੇ ਸਿੱਧਾ ਸੋਹਾਣਾ ਹਸਪੀਟਲ ਬੁੱਕ ਕਰਵਾ।
ਉਹਨਾਂ ਦੇ ਟ੍ਰੀਟਮੈਂਟ ਤੋਂ ਤੁਸੀਂ ਪੂਰੀ ਤਰ੍ਹਾਂ ਸੈਟੀਸਫੈਕਸ਼ਨ?
ਨਾ, ਮੈਂ ਸੈਟੀਸਫਾਈਡ ਨਹੀਂ ਹਾਂ। ਆਪਰੇਸ਼ਨ ਉਹਨਾਂ ਨੇ ਸਾਨੂੰ ਮਤਲਬ ਕਿ ਦੋ ਸਰਜਰੀ ਹੋਈਆਂ ਹੈ, ਲੇਕਿਨ ਕੋਈ ਉਹਨਾਂ ਨੂੰ ਕੌਨਸ਼ੀਅਸ ਨਹੀਂ ਹੋਏ, ਹੋਸ਼ ਨਹੀਂ ਆਇਆ।
ਹੁਣ ਕੀ ਚਾਹੁੰਦੇ ਹੋ ਵੀ ਉਹ ਜਿਹੜੇ ਜਿਨ੍ਹਾਂ ਨੇ ਐਕਸੀਡੈਂਟ ਕੀਤਾ, ਉਹਨਾਂ ਤੇ ਕਾਰਵਾਈ ਹੋਵੇ ਜਾਂ ਕੀ?
ਹੁਣ ਪੁਲਿਸ ਨੂੰ ਚਾਹੀਦਾ ਹੀ ਹੈ ਕਿ ਅਗਰ ਉਹਨਾਂ ਨੇ ਐਕਸੀਡੈਂਟ ਕੀਤਾ ਤੇ ਉਹਨਾਂ ਤੇ ਅਹ, ਉਹਨਾਂ ਦੇ ਕਾਰਵਾਈ ਕੀਤੀ ਜਾਏ।
ਧੰਨਵਾਦ।
ਮੈਂ ਅਮਰੀਕ ਸਿੰਘ, ਪਿੰਡ ਦੁੱਲੜ ਜੀ, ਬਲਾਕ ਸਮਾਣਾ, ਡਿਸਟ੍ਰਿਕਟ ਪਟਿਆਲਾ ਜੀ।
ਹਾਂਜੀ।
ਸਾਡੇ ਸ਼੍ਰੀ ਗੁਰੂ ਰਵਿਦਾਸ ਕਮੇਟੀ ਨੇ ਸ਼ਾਮਲਾਟ ਜ਼ਮੀਨ ਦੇ ਵਿੱਚੋਂ ਇੱਕ ਬਟਾ ਤਿੰਨ ਹਿੱਸਾ ਲੈਣ ਵਾਸਤੇ ਇੱਕ ਸੌ ਸੱਤ ਕਨਾਲਾਂ ਜੋ ਅਸੀਂ ਸਾਨੂੰ ਪੰਚਾਇਤ ਨੇ ਅਲਾਟ ਕੀਤੀ, ਅਸੀਂ ਉਸ ਦੇ ਪੈਸੇ ਭਰੇ। ਉਸ ਦੇ ਪੈਸੇ ਭਰਨ ਦੇ ਬਾਵਜੂਦ ਅਸੀਂ ਜਦੋਂ ਨੌ ਦਸ ਇੱਕੀ ਨੂੰ ਉੱਥੇ ਬਾਜਰਾ ਕੱਟਣ ਵਾਸਤੇ ਗਏ ਤਾਂ ਪਹਿਲਾਂ ਤਾਂ ਸਾਡੇ ਇੱਕ ਇੱਕ ਦੋ ਦੋ ਵੀਰ ਜਾਂਦੇ ਸੀ, ਉਹਨਾਂ ਨੂੰ ਰੋਕ ਦਿੰਦੇ ਸੀ। ਅਸੀਂ ਉਸ ਦਿਨ ਦਸ ਦਾ ਪੰਦਰਾਂ ਬੰਦੇ ਤੇ ਦਸ ਭੈਣਾਂ ਜਦੋਂ ਉੱਥੇ ਗਏ, ਸਾਡੇ ਤੇ ਜਨਰਲ ਵਰਗ ਦੇ ਲੋਕਾਂ ਨੇ ਹਮਲਾ ਕਰ ਦਿੱਤਾ ਅਤੇ ਉਸ ਤੋਂ ਬਾਅਦ ਉਹਨਾਂ ਤੇ ਐਸਸੀ ਐਕਟ ਦਾ ਪਰਚਾ ਵੀ ਹੋਇਆ। ਐਸਸੀ ਐਕਟ ਦਾ ਪਰਚਾ ਹੋਣ ਦੇ ਬਾਵਜੂਦ ਅੱਜ ਤੱਕ ਇੱਕ ਬੰਦੇ ਦੀ ਗ੍ਰਿਫਤਾਰੀ ਹੋਈ ਆ। ਪੰਦਰਾਂ ਬੰਦਿਆਂ ਦੇ ਪਰਚਾ ਹੋਇਆ ਸੀ, ਜਦੋਂ ਕਿ ਚੌਦਾਂ ਬੰਦੇ ਇਸੇ ਤਰ੍ਹਾਂ ਹੀ ਘੁੰਮਦੇ ਫਿਰਦੇ ਨੇ। ਉਲਟਾ ਸਾਨੂੰ ਅਹ, ਜਿਹੜੀ ਜ਼ਮੀਨ ਦਿੱਤੀ ਸੀ ਉਹ ਵੀ ਖੋਹ ਲਈ ਉਹਨਾਂ ਨੇ ਦੁਬਾਰਾ, ਫਿਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਧੰਨਵਾਦ। ਹਾਂਜੀ ਮੈਡਮ, ਦੱਸੋ ਤੁਹਾਡਾ ਕੀ ਮਸਲਾ ਹੈਗਾ, ਕਿਉਂ ਤੁਸੀਂ ਐਸਸੀ ਇਸ ਮੌਰਚੇ ਤੇ ਪਹੁੰਚੇ?
ਮੇਰੀ ਬੇਟੀ, ਮੈਂ ਪੂਨਮ ਰਾਣੀ ਜੀ, ਮੇਰੀ ਬੇਟੀ ਮਨੀਸ਼ਾ ਜੀ। ਮੈਂ ਜੀ ਪਿੰਡ ਵਾਸੀ ਕਣਕਵਾਲ ਤੋਂ ਸੁਨਾਮ ਦਾ ਮੁੰਡਾ ਅਰਸ਼ਦੀਪ ਸਿੰਘ ਜੀ ਮੇਰੀ ਬੇਟੀ ਨੂੰ ਜੀ ਵਿਆਹ ਦਾ ਝਾਂਸਾ ਦੇ ਕੇ ਜੀ ਫਰਾਰ ਕਰ ਲੈ ਗਿਆ ਜੀ।
ਬੇਟੀ ਦੀ ਉਮਰ ਕਿੰਨੀ ਹੈ?
ਬੇਟੀ ਦੀ ਉਮਰ ਜੀ, ਨਾਬਾਲਿਗ ਬੇਟੀ ਮੇਰੀ ਜੀ ਸੋਲਾਂ ਸਾਲ ਦੀ ਹੈ ਜੀ। ਝਾਂਸਾ
ਪੁਲਿਸ ਦੱਸਿਆ ਤੁਸੀਂ ਕਿਸੇ ਪੁਲਿਸ ਕੋਲ ਗਏ?
ਹਾਂਜੀ ਜੀ, ਮੈਂ ਉਹਨਾਂ ਨਾਲ ਗਈ ਜੀ। ਉੱਥੇ ਜਾ ਕੇ ਅਸੀਂ ਪਤਾ ਕਰਿਆ ਜੀ। ਉੱਥੋਂ ਦੇ ਥਾਣੇ ਨੇ ਸਾਨੂੰ ਦੱਸਿਆ, ਉੱਥੋਂ ਦੇ ਸੁ- ਸੁਨਾਮ ਦੇ ਥਾਣੇ ਨੇ ਸਾਨੂੰ ਉੱਥੋਂ ਦੇ ਕਿਹਾ ਵੀ ਤੁਹਾਡੀ ਕਾਰਵਾਈ ਉੱਥੇ ਹੀ ਕੀਤੀ ਜਾਏਗੀ ਜਿਸ ਤੁਸੀਂ ਸ਼ਹਿਰ 'ਚ ਰਹਿ ਰਹੇ ਹੋ ਜੀ। ਫਿਰ ਅਸੀਂ ਇੱਥੇ ਆਏ, ਇਹਨਾਂ ਨਾਲ ਗੱਲਬਾਤ ਕੀਤੀ ਸਦਰ ਥਾਣੇ ਵਿੱਚ ਜੀ, ਪਰ ਕੋਈ ਕਾਰਵਾਈ ਚੱਜ ਨਾਲ ਨਹੀਂ ਹੋਈ ਜੀ।
ਹੁਣ ਤੁਸੀਂ ਕਿੱਥੇ ਆਪਣੇ ਦਰਖਾਸਤ ਵਗੈਰਾ ਦਿੱਤੀ ਕੋਈ ਕਿਸੇ?
ਹਾਂਜੀ, ਸਦਰ ਥਾਣੇ ਵਿੱਚ ਜੀ ਅਸੀਂ ਆ ਕੇ ਦਰਖਾਸਤ ਦਿੱਤੀ, ਜਿੱਥੋਂ ਦੇ ਸਾਡੇ ਨਾਲ ਗਏ ਜੀ, ਨਾਲ ਜਾ ਕੇ ਬੇਟੀ ਬਰਾਮਦ ਕੀਤੀ ਜੀ। ਪਰ ਪੁਲਿਸ ਦੀ ਇਹਨਾਂ ਨੇ ਸ- ਬੇਟੀ ਸਾਨੂੰ ਥਾਣੇ ਵਾਲਿਆਂ ਨੇ ਜੀ ਆ ਕੇ ਲਿਆਤੀ ਜੀ, ਪਰ ਇਹਨਾਂ ਦੀ ਬਾਅਦ ਚੋਂ ਕੋਈ ਕਾਰਵਾਈ ਚੱਜ ਨਾਲ ਨਹੀਂ ਹੋਈ ਜੀ। ਉਹ ਅਰਸ਼ਦੀਪ ਸਿੰਘ ਜੀ ਮੇਰੀ ਬੇਟੀ ਨੂੰ ਫਿਰ ਫਰਾਰ ਕਰਕੇ ਲੈ ਗਿਆ ਜੀ।
ਉਹਦੇ ਨਾਲ ਉਹਦੇ ਮਾਂ-ਬਾਪ ਵੀ ਨੇ ਜਾਂ ਇਕੱਲਾ ਸੀ?
ਅਰਸ਼ਦੀਪ ਜੀ, ਮਾਤਾ ਦਾ ਨਾਮ ਰਾਜ ਰੱਜੋ ਰਾਣੀ, ਭੈਣ ਪਿੰਕੀ ਤੇ ਉਹਨਾਂ ਦਾ ਕੋਈ ਸਾਥੀ ਹੈ ਜੀ ਨਾਮ ਸੱਤੀ। ਇਹਨਾਂ ਦੇ ਘਰਦਿਆਂ ਨੇ ਜੀ ਸਾਨੂੰ ਕਿਸੇ ਨੇ ਐਡਰੈਸ ਦੇ ਕੇ ਦੱਸਿਆ ਸੀ ਜੀ, ਜੋ ਇਹਨਾਂ ਦਾ ਕੋਈ ਲੱਗ ਲਗਾਵ ਆ ਜੀ ਸਰ। ਹਾਂਜੀ।
ਹੁਣ ਅੱਗੇ ਕੋਈ ਕਾਰਵਾਈ ਲਈ ਕੁਛ ਕੀਤੀ ਹੈ, ਦਰਖਾਸਤ ਦਿੱਤੀ ਹੈ?
ਜੀ, ਮੈਂ ਤਾਂ ਉਸੇ ਦਿਨ ਹੀ ਪਰੇਸ਼ਾਨ ਹੋ ਗਈ ਸੀ ਜੀ ਜਿਸ ਦਿਨ ਦੁਬਾਰਾ ਇਹਨਾਂ ਦੀ ਸੈ- ਹਾਂਜੀ, ਐਸਐਸਪੀ ਨੂੰ ਦਰ।
ਹਾਂਜੀ ਭਾਈ ਸਾਹਿਬ, ਆਪਣੇ ਨਾਂ ਦੱਸ ਕੇ ਆਪਣਾ, ਸਮੱਸਿਆ ਕੀ ਹੈ?
ਮੇਰਾ ਨਾਮ ਮੁਖਤਿਆਰ ਸਿੰਘ ਆ, ਨੰਬਰਦਾਰ ਪਿੰਡ ਬਠੋਈ ਕਲਾਂ। ਮੈਂ ਤੇ ਮੇਰੇ ਸਾਥੀ ਸਾਰੇ ਚਾਰ ਛੇ ਦੋ ਹਜ਼ਾਰ ਪੱਚੀ ਨੂੰ ਸਰਕਾਰੀ ਦਫ਼ਤਰ ਬੀਡੀਓ ਦੇ ਵਿੱਚ ਬੋਲੀ ਦੇਣ ਵਾਸਤੇ ਗਏ, ਜੋ ਕਿ ਉਹਨਾਂ ਨੇ ਇਸ਼ਤਿਹਾਰ ਕੱਢ ਕੇ ਬੋਲੀ ਦਵਾਈ। ਅੱਗੇ ਕਬਜ਼ਦਾਰ ਤੇ ਕਿਸਾਨ ਜਿਹੜੇ ਧਰਨਾ ਲਾਈ ਬੈਠੇ ਸੀ, ਜਦ ਪ੍ਰਸ਼ਾਸਨ ਤੇ ਕਰਮਚਾਰੀਆਂ ਨੇ ਸਾਨੂੰ ਅੰਦਰ ਵਾੜਿਆ ਤਾਂ ਉਹਨਾਂ ਨੇ ਮਗਰੋਂ ਆ ਕੇ ਸਾਡੇ ਸਿਰਾਂ ਦੇ ਡੰਡੇ ਮਾਰੇ, ਲੱਤਾਂ ਤੋੜੀਆਂ, ਬਾਹਾਂ ਭੰਨੀਆਂ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕੁੱਟਮਾਰ ਤੋਂ ਬਾਅਦ ਬੋਲੀ ਕਰਾਈ, ਸਾਡੇ ਤੋਂ ਪੈਸੇ ਭਰਾਏ ਗਏ ਤੇ ਅੱਜ ਤੱਕ ਸਾਨੂੰ ਉਹਨਾਂ ਨੇ ਕਬਜ਼ਾ ਨਹੀਂ ਦਵਾਇਆ। ਤੇ ਮੈਂ ਮਹਿਕਮੇ ਨੂੰ ਇਹ ਕਹਿਣਾ ਚਾਹੁੰਦਾ, ਕਿਉਂਕਿ ਦਫ਼ਤਰ ਦੇ ਵਿੱਚ ਜੋ ਕੁੱਟਮਾਰ ਹੋਈ ਆ, ਉਹਨਾਂ ਲੋਕਾਂ ਦੇ ਦਫ਼ਤਰ ਵੱਲੋਂ ਵੀ ਪਰਚਾ ਬਣਦਾ ਸੀ, ਹਾਲੇ ਤੱਕ ਪਰਚਾ ਨਹੀਂ ਕੀਤਾ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਪੁਲਿਸ ਨੇ ਜੋ ਕਾਰਵਾਈ ਕੀਤੀ ਹੈ, ਉਹ ਵੀ ਅਜੈਬ ਸਿੰਘ ਬਠੋਈ ਇਹਦੇ ਜੋ ਧਾਰਮਿਕ ਜਥੇਬੰਦੀਆਂ, ਉਹਨਾਂ ਨੇ ਐਸਸੀ ਐਕਟ ਦਾ ਪਰਚਾ ਦਰਜ ਕਰਾਇਆ, ਪਰ ਹਾਲ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਬੰਦੇ ਅਰੈਸਟ ਵੀ ਕੀਤੇ?
ਨਹੀਂ ਅਰੈਸਟ ਕੀਤੇ ਜੀ। ਅਸੀਂ ਬਹੁਤ ਅਫਸਰਾਂ ਕੋਲ ਜਾਂ ਧਾਰਮਿਕ ਜਥੇਬੰਦੀਆਂ ਕੋਲ ਬੇਨਤੀਆਂ ਕੀਤੀਆਂ, ਹਾਲ ਤੱਕ ਕੋਈ ਮਤਲਬ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਜਥੇਬੰਦੀ ਵੀ ਆਉਂਦੀਆਂ ਰਹੀਆਂ।
ਧੰਨਵਾਦ।